ਤੂੰ ਅੱਜ ਇੱਕ ਹੋਰ ਪਰਚਾ ਕਰਾਤਾ। ਪਹਿਲਾ ਪਰਚਾ ਲੁਧਿਆਣੇ ਤਿੰਨ ਸੌ ਚੁਰਾਸੀ ਦਾ, ਦੂਜਾ ਪਰਚਾ ਫੇਰ ਪਟਿਆਲੇ ਚੈਨੀ ਖੋਹਣ ਦਾ, ਇੱਕ ਆ F I R number ਅਠਾਰਾਂ, ਐਫ ਆਈ ਆਰ ਨੰਬਰ ਅਠਾਰਾਂ ਬਟਾ ਚੌਵੀ, ਛੱਬੀ ਤਰੀਕ ਨੂੰ ਤਿੰਨ ਸੌ ਚੁਰਾਸੀ ਦਾ ਇੱਕ ਹੋਰ ਪਰਚਾ ਜਿਹੜਾ ਥਾਣਾ ਅਬੋਹਰ ਦੇ ਵਿੱਚ ਦਰਜ ਹੋ ਗਿਆ। ਸੋ ਜੇ ਯਾਰ ਤੇਰੇ ਐਡਾ, ਜੇ ਤੈਨੂੰ ਸਾਡਾ ਤੂੰ ਖੂਨ ਦਾ ਹੀ ਪਿਆਸਾ ਹੈ, ਜੇ ਫਿਰ ਤੈਨੂੰ ਖੂਨ ਤੂੰ ਹੀ ਮਰਵਾਈ ਦੇ। ਜੇ ਤੈਨੂੰ ਪੰਜਾਬ ਦੀ ਜਵਾਨੀ ਐਨੀ, ਤੂੰ ਪੰਜਾਬ ਦੀ ਜਵਾਨੀ ਨੂੰ ਨਫ਼ਰਤ ਕਰਦਾ ਐਨੀ, ਉਹਨਾਂ ਨੂੰ ਤੇਥੋਂ ਬਰਦਾਸ਼ਤ ਨਹੀਂ ਹੋ ਰਹੇ ਅੱਜ ਸਵਾਲ ਪੁੱਛਦੇ ਲੋਕ, ਤੂੰ ਜੱਬ ਨਿਬੇੜ, ਤੂੰ ਕਹਿ ਕਿਸੇ ਏਜੰਸੀਆਂ ਨੂੰ, ਕਹਿ ਕੋਈ ਆਪਣੇ ਬੰਦਿਆਂ ਨੂੰ ਤੇ ਸਾਡੇ ਗੋਲੀਆਂ ਮਰਵਾ ਕੇ ਮਰਵਾਈ ਦੇ, ਜੱਬ ਨਿਬੇੜ ਦੇ, ਜਾਂ ਭਾਨੇ ਦਾ ਉੱਥੇ ਕੋਈ ਨਾ ਕੋਈ ਕਾਲੀ ਦੇ ਕੰਮ ਹੀ ਕਰਾ ਦੇ ਕੋਈ ਭਾਨੇ ਦਾ, ਉੱਥੇ ਤੇਰੇ ਕੋਲ ਹੀ ਆ ਹੁਣ ਭਾਨਾ, ਨਿਬੇੜ ਦੇ ਜੱਬ। ਅਸੀਂ ਤਾਂ ਜਿਉਂਦੇ ਰਹਾਂਗੇ ਤਾਂ ਬੋਲਾਂਗੇ, ਆਵਾਜ਼ ਬੁਲੰਦ ਕਰਾਂਗੇ। ਹੁਣ ਤੇਰੇ ਕੋਲ ਇੱਕੋ ਹੀ ਰਾਹ ਹੈ ਵੀ ਆਹ ਹੁਣ ਪਰਚੇ ਤੂੰ ਪਵਾਈ ਜਾਂਦਾ, ਪਹਿਲਾ ਉਹਦੇ ਤੇ ਲੁਧਿਆਣੇ ਹੋ ਗਿਆ, ਦੂਜਾ ਪਟਿਆਲੇ ਹੋ ਗਿਆ, ਤੀਜਾ ਅਬੋਹਰ ਹੋ ਗਿਆ।